ਕਿੱਦਾਂ ਇੱਕ ਧੀ ਆਪਣੇ ਹੀ ਪਿਓ ਦੀ ਮੌਤ ਦਾ ਕਾਰਨ ਬਣ ਜਾਂਦੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਆਡੀਓਸ ਬਾਈ ਕੌਰ ਤੇ। ਅੱਜ ਦੀ ਕਹਾਣੀ ਸੱਧਰਾਂ ਦਾ ਕਤਲ, ਜਿਸ ਦੇ ਵਿੱਚ ਇੱਕ ਧੀ ਆਪਣੀਆਂ ਸੱਧਰਾਂ ਨੂੰ ਪੂਰੀਆਂ ਕਰਨ ਲਈ ਆਪਣੇ ਹੀ ਪਿਓ ਦੀ ਮੌਤ ਦਾ ਕਾਰਨ ਬਣ ਜਾਂਦੀ ਹੈ। ਇਹ ਕਹਾਣੀ ਰਵਨਜੋਤ ਕੌਰ ਸਿੱਧੂ ਰਾਵੀ ਦੀ ਲਿਖੀ ਹੋਈ ਹੈ। ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਆਪਣੇ ਵਿਚਾਰ ਦੱਸਣੇ ਨਾ ਭੁੱਲਣਾ। ਤੇ ਆਓ ਜੀ ਕਹਾਣੀ ਵੱਲ ਵਧਦੇ ਹਾਂ। ਅੰਤਿਮ ਸੰਸਕਾਰ ਦੀ ਸਾਰੀ ਤਿਆਰੀ ਪੂਰੀ ਹੋ ਚੁੱਕੀ ਸੀ। ਅਚਾਨਕ ਵਿਰਲਾਪ ਕਰਦੀ ਹੋਈ ਬੰਤੋ ਅੰਦਰ ਆ ਵੜੀ। ਉਸ ਨੂੰ ਦੇਖ ਕੇ ਸਾਰੇ ਹੈਰਾਨ ਰਹਿ ਗਏ। ਬੰਤੋ ਨਸੀਬ ਸਿੰਘ ਦੀ ਭੈਣ ਸੀ, ਜੋ ਨਸੀਬ ਦੀ ਗਰੀਬੀ ਕਾਰਨ ਉਸ ਦੇ ਨਾਲ ਬੋਲਚਾਲ ਛੱਡ ਗਈ ਸੀ। ਨਸੀਬ ਸਿੰਘ ਆਪਣੇ ਪਿੱਛੇ ਆਪਣੀ ਧਰਮ ਪਤਨੀ, ਪੰਜ ਧੀਆਂ ਤੇ ਇੱਕ ਪੁੱਤਰ ਛੱਡ ਗਿਆ ਸੀ। ਸਾਰੇ ਹੁਣ ਦਲੀਪ ਬਾਰੇ ਹੀ ਗੱਲਾਂ ਕਰਦੇ ਸੀ ਕਿ ਦਲੀਪ ਦੇ ਸਿਰ ਉੱਤੇ ਬਹੁਤ ਭਾਰੀ ਜ਼ਿੰਮੇਵਾਰੀ ਪੈ ਗਈ ਹੈ। ਫਿਰ ਜਦੋਂ ਬੰਤੋ ਨੂੰ ਆਇਆ ਦੇਖਿਆ ਤਾਂ ਕੁਝ ਲੋਕ ਕਹਿਣ ਲੱਗੇ, ਸ਼ਾਇਦ ਹੁਣ ਬੰਤੋ ਦਲੀਪ ਹੁਣਾਂ ਦੀ ਮਦਦ ਕਰੂਗੀ। ਸੰਸਕਾਰ ਹੋਇਆ ਹੋਣ ਤੋਂ ਸਭ ਭਾਈਚਾਰੇ ਦੇ ਲੋਕ ਘਰ ਆ ਗਏ। ਬੰਤੋ ਕੋਲ ਉਸ ਦੇ ਭਰਾ ਦੀ ਮੌਤ ਦਾ ਅਫਸੋਸ ਕਰਨ ਲਈ ਜਦੋਂ ਬੈਠੇ ਤਾਂ ਬੰਤੋ ਨੇ ਕਿਹਾ ਕਿ ਹੁਣ ਸਭ ਭਾਈਚਾਰਾ ਬੈਠਾ ਹੈ, ਹੁਣ ਵੀਰਾ ਵੀ ਦੁਨੀਆ ਤੇ ਨਹੀਂ ਰਿਹਾ, ਇਸ ਲਈ ਮੈਨੂੰ ਮੇਰਾ ਬਣਦਾ ਹਿੱਸਾ ਦਿੱਤਾ ਜਾਵੇ। ਬੰਤੋ ਦੀ ਇਹ ਗੱਲ ਸੁਣ ਕੇ ਇੱਕਦਮ ਸਭ ਲੋਕ ਦੰਗ ਰਹਿ ਗਏ, ਜਿਵੇਂ ਸਭ ਨੂੰ ਸੱਪ ਸੁੰਘ ਗਿਆ ਹੋਵੇ। ਭਾਈਚਾਰੇ ਦੇ ਲੋਕਾਂ ਨੇ ਬੰਤੋ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਕਿਹਾ ਕਿ ਬੰਤੋ, ਸੁਣ ਸਾਡੀ ਗੱਲ, ਤੈਨੂੰ ਰੱਬ ਨੇ ਬਹੁਤ ਕੁਝ ਦਿੱਤਾ ਹੈ, ਹੁਣ ਤੂੰ ਦਲੀਪ ਬਾਰੇ ਸੋਚ। ਬਚੜੇ ਦੀ ਹਜੇ ਉਮਰ ਹੀ ਕੀ ਹੈ ਤੇ ਉਸ ਦੇ ਸਿਰ ਉੱਪਰ ਐਡੀ ਵੱਡੀ ਜ਼ਿੰਮੇਵਾਰੀ ਪੈ ਗਈ ਹੈ ਤੇ ਨਾਲ ਪੰਜ ਭੈਣਾਂ ਤੇ ਤੇਰੀ ਭਾਬੀ ਵੀ ਹੈ। ਜਰਾ ਸੋਚ ਸਮਝ ਕੇ ਫੈਸਲਾ ਲੈ। ਇਹਨਾਂ ਕੋਲ ਕਿਹੜਾ ਬਹੁਤ ਹੈ ਜਿਸ ਵਿੱਚੋਂ ਤੂੰ ਹਿੱਸਾ ਮੰਗਦੀ ਹੈ? ਲਾ ਪਾ ਕੇ ਇੱਕ ਕਿੱਲਾ ਹੀ ਤਾਂ ਹੈ, ਉਸ ਵਿੱਚੋਂ ਤੂੰ ਆਪਣਾ ਹਿੱਸਾ ਲੈ ਲਵੇਂਗੀ ਤਾਂ ਦਲੀਪ ਆਪਣੇ ਪਰਿਵਾਰ ਦਾ ਗੁਜ਼ਾਰਾ ਕਿਵੇਂ ਕਰੇਗਾ? ਪਰ ਬੰਤੋ ਨੇ ਕਿਸੇ ਦੀ ਗੱਲ ਨਾ ਸੁਣੀ ਤੇ ਨਾ ਹੀ ਇਹ ਸੋਚਿਆ ਕਿ ਹਜੇ ਤਾਂ ਨਸੀਬ ਦੀ ਦੇਹ ਦਾ ਸੰਸਕਾਰ ਹੀ ਕਰਕੇ ਆਏ ਹਾਂ। ਫਿਰ ਇੱਕ ਸਿਆਣੇ ਬੰਦੇ ਨੇ ਕਿਹਾ, ਚੰਗਾ ਬੰਤੋ, ਜੇ ਤੂੰ ਆਪਣਾ ਹਿੱਸਾ ਲੈਣਾ ਹੈ ਤਾਂ ਨਸੀਬ ਸਿਉਂ ਦੀ ਅਰਦਾਸ ਦੇ 5 ਦਿਨਾਂ ਬਾਅਦ ਆਈਂ। ਆਖਰੀ ਅਰਦਾਸ ਦੇ 5 ਦਿਨ ਬਾਅਦ ਬੰਤੋ ਆਈ ਤੇ ਆਪਣੇ ਹਿੱਸੇ ਦੀ ਮੰਗ ਕੀਤੀ। ਪਿੰਡ ਦੀ ਪੰਚਾਇਤ ਇਕੱਠੀ ਹੋਈ। ਦਲੀਪ ਤੇ ਦਲੀਪ ਦੀ ਮਾਂ ਨੂੰ ਬੁਲਾਇਆ ਗਿਆ ਅਤੇ ਬੰਤੋ ਦੁਆਰਾ ਹਿੱਸੇ ਦੀ ਮੰਗ ਬਾਰੇ ਦੱਸਿਆ ਗਿਆ। ਦਲੀਪ ਤੇ ਉਸ ਦੀ ਮਾਂ ਨੇ ਕਿਹਾ ਕਿ ਤੁਸੀਂ ਵੱਡੇ ਹੋ, ਜੋ ਵੀ ਫੈਸਲਾ ਕਰੋਗੇ ਮੈਨੂੰ ਮਨਜ਼ੂਰ ਹੋਵੇਗਾ। ਪੰਚਾਇਤ ਨੇ ਬੰਤੋ ਨੂੰ ਬੰਤੋ ਦਾ ਬਣਦਾ ਹਿੱਸਾ ਦੇ ਦਿੱਤਾ ਤੇ ਬੰਤੋ ਨੇ ਆਪਣਾ ਹਿੱਸਾ ਲਿਆ ਤੇ ਉੱਥੋਂ ਚਲੀ ਗਈ। ਉਸਨੇ ਇੱਕ ਵਾਰ ਵੀ ਆਪਣੀ ਭਰਜਾਈ ਅਤੇ ਆਪਣੇ ਭਤੀਜੇ ਦਲੀਪ ਬਾਰੇ ਨਹੀਂ ਸੋਚਿਆ ਤੇ ਨਾ ਹੀ ਕੋਈ ਦੁੱਖ ਸੁੱਖ ਕੀਤਾ। ਕੁਝ ਦਿਨਾਂ ਬਾਅਦ ਬੰਤੋ ਨੇ ਆਪਣਾ ਹਿੱਸਾ ਆਪਣੇ ਸ਼ਰੀਕੇ ਵਿੱਚ ਹੀ ਵੇਚ ਦਿੱਤਾ। ਇਹ ਸਭ ਸੁਣ ਕੇ ਦਲੀਪ ਦੀ ਮਾਂ ਨੂੰ ਗਹਿਰਾ ਸਦਮਾ ਲੱਗਾ, ਜਿਸ ਨਾਲ ਉਹ ਬਿਮਾਰ ਰਹਿਣ ਲੱਗ ਗਈ ਤੇ ਮੰਜੇ ਤੇ ਪੈ ਗਈ ਤੇ ਦਲੀਪ ਦੀ ਜ਼ਿੰਮੇਵਾਰੀ ਹੋਰ ਵੱਧ ਗਈ।
ਦਲੀਪ ਨੇ ਆਪਣੀ ਪੜ੍ਹਾਈ ਛੱਡ ਦਿੱਤੀ ਕਿਉਂਕਿ ਘਰ ਦੀ ਜ਼ਿੰਮੇਵਾਰੀ ਉਸਨੇ ਹੀ ਪੂਰੀ ਕਰਨੀ ਸੀ। ਹੁਣ ਦਲੀਪ ਕੋਲ ਅੱਧਾ ਕਿੱਲਾ ਤੇ 3-4 ਮੱਝਾਂ ਸਨ। ਦਲੀਪ ਪੂਰੀ ਸਖਤ ਮਿਹਨਤ ਕਰਦਾ। ਉਸ ਦੀਆਂ ਭੈਣਾਂ ਵੀ ਲੋਕਾਂ ਦੇ ਕੱਪੜੇ ਸਿਉਂਦੀਆਂ, ਮੱਝਾਂ ਦਾ ਦੁੱਧ ਵੇਚਦੀਆਂ। ਦਲੀਪ ਤੇ ਦਲੀਪ ਦੀਆਂ ਭੈਣਾਂ ਨੇ ਰਲ ਮਿਲ ਕੇ ਘਰ ਨੂੰ ਸੰਭਾਲ ਲਿਆ ਤੇ ਨਾਲ ਹੀ ਆਪਣੀ ਮਾਂ ਦੀ ਦੇਖਭਾਲ ਵੀ ਬਹੁਤ ਚੰਗੀ ਤਰ੍ਹਾਂ ਕਰਦੇ ਸਨ। ਸਮਾਂ ਆਪਣੀ ਚਾਲ ਚੱਲਿਆ। ਹੁਣ ਲੋਕਾਂ ਨੇ ਦਲੀਪ ਨੂੰ ਕਿਹਾ ਕਿ ਉਹ ਆਪਣੀਆਂ ਭੈਣਾਂ ਦੇ ਵਿਆਹ ਬਾਰੇ ਸੋਚੇ ਤੇ ਦਲੀਪ ਵੀ ਹੁਣ ਚਿੰਤਾ ਵਿੱਚ ਰਹਿਣ ਲੱਗਿਆ। ਦਲੀਪ ਨੇ ਪਿੰਡ ਦੇ ਕੁਝ ਸਿਆਣੇ ਬੰਦਿਆਂ ਨੂੰ ਕਿਹਾ ਕਿ ਮੇਰੀ ਭੈਣ ਦੇ ਰਿਸ਼ਤੇ ਲਈ ਚੰਗੇ ਪਰਿਵਾਰਾਂ ਦੀ ਦੱਸ ਪਾਈ ਜਾਵੇ। ਦਲੀਪ ਦੀਆਂ ਭੈਣਾਂ ਮਿਹਨਤੀ ਹੋਣ ਕਾਰਨ ਜਲਦ ਹੀ ਉਹਨਾਂ ਨੂੰ ਰਿਸ਼ਤੇ ਆਉਣ ਲੱਗੇ। ਦਲੀਪ ਨੇ ਸਭ ਨੂੰ ਪਹਿਲਾਂ ਹੀ ਕਹਿ ਰੱਖਿਆ ਸੀ ਕਿ ਉਹ ਗਰੀਬ ਹੈ, ਉਸਨੇ ਆਪਣੀ ਹੈਸੀਅਤ ਅਨੁਸਾਰ ਹੀ ਬਰਾਤ ਦੀ ਸੇਵਾ ਕਰਨੀ ਹੈ। ਜਿੰਨਾ ਉਸ ਦੇ ਹੱਥ ਵਿੱਚ ਹੋ ਸਕਿਆ ਉਹ ਗਰੀਬੀ ਦਾਅਵੇ ਦਾ ਆਪਣੀਆਂ ਭੈਣਾਂ ਨੂੰ ਜ਼ਰੂਰ ਦੇਵੇਗਾ। ਪਿੰਡ ਵਾਲਿਆਂ ਦੇ ਸਹਿਯੋਗ ਤੇ ਰੱਬ ਦੀ ਕਿਰਪਾ ਨਾਲ ਦਲੀਪ ਦੀਆਂ ਪੰਜੇ ਭੈਣਾਂ ਇੱਜ਼ਤਦਾਰ ਪਰਿਵਾਰਾਂ ਵਿੱਚ ਵਿਆਹੀਆਂ ਗਈਆਂ। ਦਲੀਪ ਮਿਹਨਤੀ ਹੋਣ ਕਰਕੇ ਪਿੰਡ ਵਾਲਿਆਂ ਨੇ ਉਸ ਦਾ ਵੀ ਵਿਆਹ ਇੱਕ ਸਮਝਦਾਰ ਤੇ ਸੂਝਵਾਨ ਕੁੜੀ ਨਾਲ ਕਰ ਦਿੱਤਾ, ਜਿਸ ਨੇ ਦਲੀਪ ਦਾ ਬਹੁਤ ਸਾਥ ਦਿੱਤਾ ਤੇ ਦਲੀਪ ਦੇ ਘਰ-ਬਾਰ ਨੂੰ ਚੰਗੀ ਤਰ੍ਹਾਂ ਸੰਭਾਲ ਲਿਆ ਤੇ ਦਲੀਪ ਦੀ ਮਾਂ ਦੀ ਵੀ ਦਿਲੋਂ ਸੇਵਾ ਕੀਤੀ। ਹੁਣ ਦਲੀਪ ਦੇ ਘਰ ਦੋ ਜੁੜਵਾ ਬੱਚਿਆਂ ਨੇ ਜਨਮ ਲਿਆ, ਇੱਕ ਕੁੜੀ ਤੇ ਇੱਕ ਮੁੰਡਾ। ਦਲੀਪ ਬਹੁਤ ਖੁਸ਼ ਸੀ। ਦਲੀਪ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦਾ ਸੀ। ਦਲੀਪ ਹਰ ਕਿਸੇ ਨੂੰ ਕਹਿੰਦਾ ਕਿ ਉਹ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਬਹੁਤ ਵੱਡੀ ਨੌਕਰੀ 'ਤੇ ਲਗਾਊਗਾ। ਜੋ ਸੱਧਰਾਂ ਰੀਝਾਂ ਮੈਂ ਆਪਣੀਆਂ ਤੇ ਆਪਣੀਆਂ ਭੈਣਾਂ ਦੀਆਂ ਨਹੀਂ ਪੂਰੀਆਂ ਕਰ ਸਕਿਆ, ਪਰ ਮੈਂ ਆਪਣੇ ਬੱਚਿਆਂ ਦੀਆਂ ਜ਼ਰੂਰ ਕਰਾਂਗਾ। ਦਲੀਪ ਨੇ ਆਪਣੇ ਪੁੱਤਰ ਦਾ ਨਾਮ ਰਤਨ ਤੇ ਆਪਣੀ ਧੀ ਦਾ ਨਾਮ ਰੋਸ਼ਨੀ ਰੱਖਿਆ। ਦਲੀਪ ਆਪਣੇ ਬੱਚਿਆਂ ਦੀ ਹਰ ਰੀਝ ਪੂਰੀ ਕਰਨ ਲਈ ਦਿਨ ਰਾਤ ਮਿਹਨਤ ਕਰਦਾ ਸੀ। ਇੱਕ ਦਿਨ ਰਤਨ ਸੜਕ ਤੇ ਖੇਡ ਰਿਹਾ ਸੀ ਕਿ ਅਚਾਨਕ ਇੱਕ ਤੇਜ਼ ਰਫ਼ਤਾਰ ਆਉਂਦੀ ਗੱਡੀ ਨੇ ਉਸ ਨੂੰ ਆਪਣਾ ਸ਼ਿਕਾਰ ਬਣਾ ਲਿਆ। ਰਤਨ ਦੀ ਮੌਤ ਮੌਕੇ ਤੇ ਹੀ ਹੋ ਗਈ। ਰਤਨ ਅਜੇ 4 ਕੁ ਸਾਲ ਦਾ ਹੀ ਸੀ। ਰਤਨ ਦੀ ਮੌਤ ਦੇ ਸਦਮੇ ਵਿੱਚ ਦਲੀਪ ਦੀ ਮਾਂ ਵੀ ਉਸੇ ਸਮੇਂ ਆਪਣੇ ਪ੍ਰਾਣ ਤਿਆਗ ਗਈ। ਦਲੀਪ ਦੇ ਘਰ ਵਿੱਚ ਇੱਕ ਦਿਨ ਵਿੱਚ ਹੀ ਦੋ ਮੌਤਾਂ ਹੋ ਗਈਆਂ। ਸਾਰੇ ਪਿੰਡ ਵਿੱਚ ਸੋਗ ਛਾ ਗਿਆ। ਦਲੀਪ ਤਾਂ ਅੰਦਰੋਂ ਹੀ ਟੁੱਟ ਚੁੱਕਾ ਸੀ। ਦਲੀਪ ਦੀ ਪਤਨੀ ਤੇ ਪਿੰਡ ਵਾਲਿਆਂ ਨੇ ਦਲੀਪ ਨੂੰ ਹੌਸਲਾ ਦਿੱਤਾ। ਹੁਣ ਦਲੀਪ ਚੁੱਪ-ਚੁੱਪ ਰਹਿਣ ਲੱਗ ਪਿਆ। ਕਿਸੇ ਨਾਲ ਵੀ ਬਹੁਤੀ ਗੱਲ ਨਹੀਂ ਸੀ ਕਰਦਾ, ਕੇਵਲ ਆਪਣੀ ਧੀ ਰੋਸ਼ਨੀ ਨਾਲ ਹੀ ਜ਼ਿਆਦਾ ਸਮਾਂ ਬਤੀਤ ਕਰਦਾ ਸੀ। ਦਲੀਪ ਦੀ ਧੀ ਰੋਸ਼ਨੀ ਹੁਣ ਸਕੂਲ ਜਾਣ ਲੱਗ ਪਈ। ਦਲੀਪ ਹੁਣ ਰੋਸ਼ਨੀ ਦੀ ਸਕੂਲ ਸਾਹਮਣੇ ਬੈਠਾ ਰਹਿੰਦਾ, ਜਿੰਨਾ ਸਮਾਂ ਰੋਸ਼ਨੀ ਸਕੂਲ ਵਿੱਚ ਰਹਿੰਦੀ। ਹੁਣ ਦਲੀਪ ਦੀ ਪਤਨੀ ਤੇ ਪਿੰਡ ਵਾਲਿਆਂ ਨੂੰ ਵੀ ਦਲੀਪ ਦੀ ਚਿੰਤਾ ਹੋਣ ਲੱਗ ਪਈ। ਸਭ ਨੇ ਦਲੀਪ ਨੂੰ ਇਕੱਠੇ ਕਰਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਕਹਿਣ ਲੱਗੇ, ਦਲੀਪ, ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਇਸ ਦੁੱਖ ਵਿੱਚੋਂ ਬਾਹਰ ਨਿਕਲੇ ਤੇ ਆਪਣੀ ਧੀ ਰੋਸ਼ਨੀ ਬਾਰੇ ਸੋਚੇ। ਦਲੀਪ ਨੇ ਸਭ ਨੂੰ ਕਿਹਾ ਕਿ ਮੈਂ ਆਪਣੀ ਧੀ ਲਈ ਕੁਝ ਵੀ ਕਰਾਂਗਾ। ਦਲੀਪ ਹੁਣ ਇੱਕੋ ਇੱਕ ਹੀ ਸੱਧਰ ਰੱਖਦਾ ਸੀ, ਰੋਸ਼ਨੀ ਨੂੰ IAS ਬਣਨਾ ਵੇਖਣ ਦੀ। ਰੋਸ਼ਨੀ ਦਲੀਪ ਤੇ ਉਸ ਦੀ ਪਤਨੀ ਹੋਰਾਂ ਦਾ ਹੀ ਨਹੀਂ, ਸਾਰੇ ਪਿੰਡ ਵਾਲਿਆਂ ਦੀਆਂ ਵੀ ਅੱਖਾਂ ਦਾ ਤਾਰਾ ਸੀ। ਹਮੇਸ਼ਾ ਅੱਵਲ ਰਹਿੰਦੀ ਸੀ ਰੋਸ਼ਨੀ, ਸੋਹਣੀ ਸੁਨੱਖੀ, ਜਿਵੇਂ ਕੋਈ ਮੋਮ ਦਾ ਪੁਤਲਾ ਹੋਵੇ। ਪਿੰਡ ਦੇ ਮਾਪੇ ਆਪਣੇ ਬੱਚਿਆਂ ਨੂੰ ਉਦਾਹਰਣ ਵੀ ਦਿੰਦੇ ਸਨ ਕਿ ਰੋਸ਼ਨੀ ਵੱਲ ਦੇਖੋ। ਰੋਸ਼ਨੀ ਨੇ ਕਦੇ ਵੀ ਸਿਰ ਚੱਕ ਕੇ ਨਹੀਂ ਸੀ ਵੇਖਿਆ। ਉਸਨੇ ਸਕੂਲ ਤੋਂ ਕਾਲਜ ਅੱਪੜ ਗਈ, ਪਰ ਰੋਸ਼ਨੀ ਸਕੂਲ ਤੋਂ ਕਾਲਜ ਅੱਪੜ ਗਈ, ਪਰ ਅਜੇ ਤੱਕ ਉਸਨੇ ਕੋਈ ਵੀ ਸਹੇਲੀ ਨਹੀਂ ਸੀ ਬਣਾਈ। ਕਿਤਾਬਾਂ ਵਿੱਚ ਹੀ ਗੁੰਮ ਰਹਿੰਦੀ ਸੀ ਸਦਾ। ਆਵਾਜ਼ ਤਾਂ ਜਿਵੇਂ ਉਸਦੇ ਮੂੰਹ ਵਿੱਚ ਹੈ ਹੀ ਨਹੀਂ ਸੀ। ਸਿਰ ਤੋਂ ਦੁਪੱਟਾ ਕਦੇ ਹੇਠਾਂ ਨਹੀਂ ਸੀ ਵੇਖਿਆ ਕਿਸੇ ਨੇ ਉਸਦੇ। ਬੜੀ ਹੀ ਨੇਕ ਬੀਬੀ ਤੇ ਸੁਘੜ ਕੁੜੀ ਸੀ ਰੋਸ਼ਨੀ। ਦਲੀਪ ਦੇ ਨਾਲ-ਨਾਲ ਪੂਰੇ ਪਿੰਡ ਨੂੰ ਰੋਸ਼ਨੀ ਤੇ ਮਾਣ ਸੀ। ਦਲੀਪ ਆਪਣੀ ਧੀ ਰੋਸ਼ਨੀ ਨਾਲ ਬਹੁਤ ਪਿਆਰ ਕਰਦਾ ਸੀ, ਉਸ ਦੀ ਹਰ ਰੀਝ ਪੂਰੀ ਕਰਦਾ। ਦਲੀਪ ਆਪ ਬਿਲਕੁਲ ਸਾਦਾ ਜੀਵਨ ਬਤੀਤ ਕਰਦਾ। ਦਲੀਪ ਕੋਲ ਕੇਵਲ ਇੱਕ ਪੁਰਾਣਾ ਸਾਈਕਲ ਹੀ ਸੀ। ਕਿਤੇ ਸਕੂਟਰ, ਮੋਟਰਸਾਈਕਲ ਦੀ ਤਾਂਘ ਵੀ ਦਿਲ ਵਿੱਚ ਨਹੀਂ ਸੀ ਰੱਖਦਾ। ਇੱਕ ਹੀ ਤਾਂਘ ਸੀ, ਰੋਸ਼ਨੀ ਨੂੰ IAS ਬਣਿਆ ਵੇਖਣ ਦੀ। ਅੱਜ ਦਲੀਪ ਬਹੁਤ ਪਰੇਸ਼ਾਨ ਹੈ। ਰਾਤ ਦੇ 8 ਵੱਜ ਗਏ। ਰੋਸ਼ਨੀ ਸਵੇਰ ਦੀ ਕਾਲਜ ਗਈ, ਘਰੇ ਨਹੀਂ ਪਰਤੀ। ਬੱਚਿਆਂ ਦੇ ਨਾਂ ਤੇ ਬਸ ਇੱਕੋ ਇੱਕ ਧੀ ਰੋਸ਼ਨੀ ਹੀ ਸੀ ਦਲੀਪ ਕੋਲ, ਜਿਸ ਨੂੰ ਉਹ ਸਭ ਤੋਂ ਜ਼ਿਆਦਾ ਪਿਆਰ ਕਰਦਾ ਸੀ। ਪੂਰਾ ਪਿੰਡ ਰੋਸ਼ਨੀ ਦੀ ਭਾਲ ਵਿੱਚ ਲੱਗਿਆ ਹੋਇਆ ਸੀ। ਪਿੰਡ ਦੇ ਸਰਪੰਚ ਨੇ ਵੀ ਆਪਣੇ ਇੱਕ ਡਿਪਟੀ ਮਿੱਤਰ ਨੂੰ ਮਦਦ ਲਈ ਫੋਨ ਕੀਤਾ। ਸਾਰੇ ਦਲੀਪ ਨੂੰ ਸਬਰ ਰੱਖਣ ਲਈ ਕਹਿ ਰਹੇ ਸਨ। ਦਲੀਪ ਦੀਆਂ ਅੱਖਾਂ ਦੇ ਹੰਝੂ ਕਿੱਥੋਂ ਰੁਕਣ ਦਾ ਨਾਂ ਲੈ ਰਹੇ ਸੀ। ਪਰ ਅਚਾਨਕ ਫੋਨ ਦੀ ਘੰਟੀ ਨੇ ਸਭ ਦਾ ਧਿਆਨ ਖਿੱਚ ਲਿਆ। ਰੋਸ਼ਨੀ ਦਾ ਹੀ ਫੋਨ ਸੀ। ਦਲੀਪ ਦੀ ਪਤਨੀ ਨੇ ਫੋਨ ਚੱਕਿਆ ਤੇ ਕਿਹਾ, ਅੱਗਿਓਂ ਰੋਸ਼ਨੀ ਬੋਲੀ, ਮੰਮੀ ਜੀ, ਮੈਨੂੰ ਮਾਫ਼ ਕਰਨਾ, ਮੈਂ ਰਣਜੀਤ ਬਿਨਾਂ ਨਹੀਂ ਜੀ ਸਕਦੀ। ਜੇਕਰ ਪਾਪਾ ਨੂੰ ਕਹਿੰਦੀ ਤਾਂ ਉਹਨਾਂ ਰਾਜੀ ਨਹੀਂ ਸੀ ਹੋਣਾ। ਅਸੀਂ ਦੋਵੇਂ ਚੰਡੀਗੜ੍ਹ ਜਾ ਕੇ ਵਿਆਹ ਕਰ ਰਹੇ ਹਾਂ, ਮੈਨੂੰ ਲੱਭਣ ਦੀ ਕੋਸ਼ਿਸ਼ ਨਾ ਕਰੋ। ਪਾਪਾ ਨੂੰ ਕਹਿਣਾ ਕਿ ਮੈਨੂੰ ਮਾਫ਼ ਕਰ ਦੇਣ। ਇਹ ਸੁਣ ਕੇ ਦਲੀਪ ਦੀ ਪਤਨੀ ਦੇ ਹੱਥੋਂ ਫੋਨ ਛੁੱਟ ਕੇ ਹੇਠਾਂ ਡਿੱਗ ਗਿਆ। ਰੋਸ਼ਨੀ ਨੇ ਇੱਕ ਵਾਰ ਵੀ ਆਪਣੇ ਪਿਤਾ ਦਲੀਪ ਦਾ ਹਾਲ ਪੁੱਛਣ ਦੀ ਕੋਸ਼ਿਸ਼ ਨਹੀਂ ਸੀ ਕੀਤੀ। ਰੋਸ਼ਨੀ ਦੀ ਗੱਲ ਸੁਣਦੇ ਸਾਰ ਹੀ ਦਲੀਪ ਨੂੰ ਦਿਲ ਦਾ ਦੌਰਾ ਪੈ ਗਿਆ। ਉਹ ਤੜਫ ਕੇ ਜ਼ਮੀਨ ਤੇ ਡਿੱਗ ਗਿਆ। ਪਿੰਡ ਵਾਲਿਆਂ ਨੇ ਦਲੀਪ ਨੂੰ ਹਸਪਤਾਲ ਲੈ ਕੇ ਦੌੜੇ।
ਸਰਪੰਚ ਨੇ ਦਲੀਪ ਦਾ ਹੱਥ ਆਪਣੇ ਹੱਥਾਂ ਵਿੱਚ ਲੈਂਦਿਆਂ ਧਰਵਾਸ ਦਿੰਦਿਆਂ ਕਿਹਾ, ਦਲੀਪ ਸਿਆਂ, ਕੋਈ ਗੱਲ ਨਹੀਂ, ਸਭ ਠੀਕ ਹੋ ਜਾਊ। ਚਲੋ ਆਪਣੀ ਰੌਸ਼ਨੀ ਹੈ ਤਾਂ ਠੀਕ ਠਾਕ, ਗਲਤੀ ਕਰ ਬੈਠੀ ਹੈ, ਨਿਆਣੀ ਹੈ ਅਜੇ। ਅੱਲ੍ਹੜਪੁਣੇ ਵਿੱਚ ਗਲਤੀ ਕਿਸ ਤੋਂ ਨਹੀਂ ਹੋ ਜਾਂਦੀ, ਤੁਸੀਂ ਦਿਲ ਤੇ ਨਾ ਲਓ। ਦਲੀਪ ਨੇ ਵਹਿੰਦੇ ਹੰਝੂਆਂ ਨਾਲ ਕਿਹਾ, ਸਰਪੰਚ ਜੀ, ਕੀ ਠੀਕ ਹੋ ਜਾਊ? ਇੱਕ ਵਾਰ ਉਹ ਮੈਨੂੰ ਪੁੱਛ ਤਾਂ ਲੈਂਦੀ, ਮੈਂ ਕਿੱਥੇ ਮਨ੍ਹਾ ਕਰਨਾ ਸੀ ਉਸਨੂੰ। ਰੌਸ਼ਨੀ ਮੇਰੀ ਤਾਂ ਜਿੰਦ ਜਾਨ ਹੈ, ਪਤਾ ਨਹੀਂ ਕਿਉਂ ਉਸਨੇ ਵਿਸ਼ਵਾਸ ਨਹੀਂ ਕੀਤਾ ਰੌਸ਼ਨੀ ਨੇ ਮੇਰੇ ਤੇ। ਕਿਉਂ ਰੌਸ਼ਨੀ ਪਹਿਚਾਣ ਹੀ ਨਾ ਸਕੀ ਮੈਨੂੰ ਤੇ ਮੇਰੀਆਂ ਸੱਧਰਾਂ ਤੇ ਮੇਰੀਆਂ ਰੀਝਾਂ ਨੂੰ। ਮੇਰਾ ਸੁਪਨਾ ਤਾਂ ਉਸਨੂੰ ਉੱਚੇ ਅਹੁਦੇ ਤੇ ਵੇਖਣ ਦਾ ਸੀ ਕਿ ਉਸਦੇ ਪਰਤਣ ਆਉਣ ਨਾਲ ਮੇਰੀਆਂ ਸੱਧਰਾਂ ਵਾਪਸ ਆ ਜਾਣਗੀਆਂ, ਜਿਨ੍ਹਾਂ ਦਾ ਉਹ ਮਰਜਾਣੀ ਕਤਲ ਕਰ ਗਈ। ਕੀ ਹੁਣ ਰੌਸ਼ਨੀ ਦਾ ਪਿਤਾ ਮੈਂ ਸਿਰ ਚੱਕ ਕੇ ਪਿੰਡ ਵਿੱਚ ਤੁਰ ਸਕਾਂਗਾ? ਕਿੰਨੇ ਸਾਲਾਂ ਤੋਂ ਸੁਪਨੇ ਸੰਜੋਈ ਬੈਠਾ ਸੀ ਉਸ ਨੂੰ ਡਿਪਟੀ ਬਣਿਆ ਵੇਖਣ ਦਾ ਤੇ ਸੋਚਦਾ ਸੀ ਕਿ ਮੇਰਾ ਸਿਰ ਉੱਚਾ ਕਰੇਗੀ ਪੂਰੇ ਪਿੰਡ ਵਿੱਚ, ਪਰ ਉਸ ਮਰਜਾਣੀ ਨੇ ਇੱਕ ਵਾਰ ਵੀ ਨਹੀਂ ਸੋਚਿਆ। ਆਪਣੀ ਸੱਧਰ ਪੂਰੀ ਕਰਨ ਪਿੱਛੇ ਆਪਣੇ ਬਾਪ ਦੀਆਂ ਸੱਧਰਾਂ ਦਾ ਕਤਲ ਕਰ ਗਈ। ਇੰਨਾ ਕਹਿੰਦਾ ਦਲੀਪ ਦਾ ਹੱਥ ਸਰਪੰਚ ਦੇ ਹੱਥਾਂ ਵਿੱਚੋਂ ਛੁੱਟ ਜਾਂਦਾ ਹੈ ਤੇ ਸਰਪੰਚ ਦੇ ਕੁਝ ਕਹਿਣ ਤੋਂ ਪਹਿਲਾਂ ਦਲੀਪ ਬਹੁਤ ਦੂਰ ਜਾ ਚੁੱਕਿਆ ਸੀ। ਆਪਣੇ ਮਨ ਵਿੱਚ ਸਮਾਈ ਆਪਣੀਆਂ ਸੱਧਰਾਂ ਕਤਲ ਹੋਈਆਂ ਸੱਧਰਾਂ ਨੂੰ ਨਾਲ ਲੈ ਕੇ। ਰੌਸ਼ਨੀ ਨੂੰ ਜਦੋਂ ਆਪਣੇ ਪਿਤਾ ਦੀ ਮੌਤ ਦੀ ਖਬਰ ਮਿਲੀ ਤਾਂ ਉਹ ਪਿੰਡ ਵਾਪਸ ਆ ਗਈ। ਜਦੋਂ ਰੌਸ਼ਨੀ ਨੇ ਆਪਣੇ ਘਰ ਦੇ ਦਰਵਾਜ਼ੇ ਵਿੱਚ ਅੰਦਰ ਪੈਰ ਧਰਿਆ ਹੀ ਸੀ ਤਾਂ ਉਸ ਦੀ ਮਾਂ ਕਹਿ ਰਹੀ ਸੀ, ਹੁਣ ਕੀ ਕਰਨ ਆਈ ਏਂ? ਚਲੀ ਜਾ ਇੱਥੋਂ। ਆਪਣੇ ਪਿਓ ਨੂੰ ਖਾ ਕੇ ਵੀ ਤੇਰੀ ਭੁੱਖ ਨਹੀਂ ਮਿਟੀ ਅਜੇ। ਇੰਨਾ ਸੁਣ ਰੌਸ਼ਨੀ ਉੱਚੀ ਉੱਚੀ ਰੋਣ ਲੱਗੀ ਤੇ ਉਹ ਉਸ ਲਈ ਉਹ ਘਰ ਦਾ ਬੂਹਾ ਹਮੇਸ਼ਾ ਲਈ ਬੰਦ ਹੋ ਗਿਆ। ਕਿਵੇਂ ਦੀ ਲੱਗੀ ਤੁਹਾਨੂੰ ਇਹ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ।